ਮਾਮਲਾ ਵੇਰਕਾ ਇਲਾਕੇ ਤੋਂ ਸਾਹਮਣੇ ਆਇਆ ਹੈ, ਜਿੱਥੇ ਰੇਲਵੇ ਲਾਈਨ ਤੇ ਖਾਲੀ ਪਏ ਪਲਾਟ ਨੂੰ ਨਸ਼ੇੜੀਆਂ ਨੇ ਆਪਣਾ ਅੱਡਾ ਬਣਾ ਲਿਆ ਹੈ ਤੇ ਨਸ਼ਾ ਛੁਡਾਊ ਕੇਂਦਰਾਂ 'ਚੋਂ ਮਿਲ ਰਹੀ ਦਵਾਈ ਨੂੰ ਟੀਕਿਆਂ ਵਿੱਚ ਭਰ ਕੇ ਇੱਕ ਦੂਜੇ ਦੇ ਦਿਨ ਦਿਹਾੜੇ ਲਗਾ ਰਹੇ ਨੇ, ਜਿਸ ਦੇ ਵਿਰੋਧ ਵਿੱਚ ਇਲਾਕਾ ਨਿਵਾਸੀਆਂ ਵੱਲੋਂ ਇਸ ਪ੍ਰਤੀ ਚਿੰਤਾ ਜ਼ਾਹਿਰ ਕੀਤੀ ਹੈ ਤੇ ਇਸ ਦੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਹੈ। ਪੁਲਿਸ ਪ੍ਰਸ਼ਾਸਨ ਨੂੰ ਇਸ ਸੰਬੰਧੀ ਅਪੀਲ ਕੀਤੀ ਹੈ ਕਿ ਨਸ਼ੇੜੀ ਦਿਨ ਦਿਹਾੜੇ ਇੱਥੇ ਸ਼ਰੇਆਮ ਨਸ਼ੇ ਦਾ ਸੇਵਨ ਕਰਦੇ ਨੇ, ਜਿਸ ਕਰਕੇ ਬੱਚਿਆਂ ਤੇ ਬੁਰਾ ਅਸਰ ਪੈਂਦਾ ਹੈ। ਬਹਰਹਾਲ ਇਸ ਸੰਬੰਧੀ ਨਵੇਂ ਬਣੇ ਐਸਐਚਓ ਸਰਬਜੀਤ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਕੋਲ ਇੱਕ ਵਾਇਰਲ ਵੀਡੀਓ ਆਈ ਸੀ, ਜਿਸ ਤੇ ਕਾਰਵਾਈ ਕਰਦਿਆਂ ਜਨਤਕ ਥਾਵਾਂ ਤੇ ਖਾਲੀ ਪਲਾਟ ਵਿੱਚ ਨਸ਼ਾ ਕਰਨ ਵਾਲੇ ਵੀਹ ਦੇ ਕਰੀਬ ਨੌਜਵਾਨਾਂ ਨੂੰ ਫੜਿਆ।
ਬਸ ਆ ਬੱਗੇ ਵਾਲੀ ਪੱਤੀ ਆ ਤੇ ਬਸ ਇੱਥੇ ਇਹੋ ਹੀ ਆ ਨ- ਤੇ, ਅ, ਦਵਾਈ ਉੱਥੋਂ ਲਿਆ ਕੇ ਸੈਂਟਰ ਦੇ ਵਿੱਚ ਉਹਦੇ ਉਹ ਬਸ ਜਿਹਦੇ ਕੋਲ ਹੈਗੀ ਆ, ਜਿਹਦੀ ਕੋਈ ਕਾਪੀ ਬਣੀ ਆ, ਉਹ ਦੂਜੇ ਕੋਲ ਲੈ ਕੇ ਲਾਈ ਜਾਂਦਾ। ਬਸ ਇਹ- ਇਹੋ ਕੰਮ ਸਾਰੀ ਦਿਹਾੜੀ। ਫਿਰ ਕਿਸੇ ਦੀ ਇਹਨਾਂ ਨੇ ਕੋਈ ਬੱਚਾ ਨਹੀਂ ਵੇਖਣਾ ਵੀ ਯਾਰ ਬੱਚਿਆਂ ਤੇ ਅਸਰ ਪਊਗਾ, ਕਿਸੇ ਦੀ ਕੋਈ ਮਾਂ ਭੈਣ ਨਹੀਂ ਵੇਖਣੀ, ਜਿੱਥੇ ਮਰਜ਼ੀ ਠੋਕੀ ਤੁਰੀ ਜਾਂਦੇ ਆ ਪੈਂਟਾਂ ਲਾ ਕੇ।
ਫਿਰ ਲੜਾਈਆਂ ਹੁੰਦੀਆਂ ਰਹਿੰਦੀਆਂ ਇੱਥੇ, ਕੋਈ ਕਹਿਣ ਵਾਲੀ ਗੱਲ ਨਹੀਂ ਹੈ। ਇਹ ਤਾਂ ਗਲੀਆਂ 'ਚ ਗਲੀ ਆ, ਵੇਖ ਲਓ ਇੱਥੇ ਮੁੰਡਾ ਹੋਣਾ।
ਤੇ ਤੁਸੀਂ ਉੱਚ ਅਧਿਕਾਰੀ ਨੂੰ ਇਸ ਬਾਰੇ ਕਦੀ ਕੰਪਲੇਂਟ ਨਹੀਂ ਕੀਤੀ?
ਇਹ ਤਾਂ ਗਲੀ ਦੇ ਲੋਕੇ ਲਾਉਂਦੇ ਰਹਿੰਦੇ ਆ, ਕੋਈ ਉੱਧਰ ਹੋ ਗਿਆ।
ਭਾਜੀ, ਕਰਨ ਕਵਾੜੀਏ ਨੇ ਆਣ ਕੇ ਬੜੀ ਭੱਜ ਦੌੜ ਕੀਤੀ ਆ, ਉਹ ਬੜੀ ਇਹਨਾਂ ਨੇ ਮਾਰਕੁੱਟ ਵੀ ਕੀਤੀ ਆ, ਪਰ ਉਹਨਾਂ ਤੇ ਕੋਈ ਅਸਰ ਨਹੀਂ ਹੈਗਾ ਕਿਸੇ ਦਾ।
ਬੜਾ ਭੈਣ ਜੀ ਲੜਾਈਆਂ ਲੜਦੇ ਤਾਂ ਜਨਾਨੀਆਂ ਹੁਣ ਬੰਦੇ ਕਹਿੰਦੇ, ਬੰਦਿਆਂ
ਛੋਟੇ ਛੋਟੇ ਬੱਚਿਆਂ
ਕਰਨ ਕਵਾੜੀਏ ਨੇ
ਨਾਲ ਲੜਨ, ਜਨਾਨੀਆਂ ਨੂੰ ਕਹਿੰਦੇ ਆ,
ਛੋਟੇ ਛੋਟੇ ਬੱਚਿਆਂ ਦਾ ਵੀ ਤੁਹਾਨੂੰ ਪਤਾ।
ਹਾਂਜੀ ਹੋਣ ਡਿਆ ਆ।
ਜਨਾਨੀਆਂ ਨੂੰ ਕੀ ਕਹਿਣਾ।
ਉਹਨਾਂ ਦੀ ਇਹ ਆਪਣੀ ਜ਼ਿੰਦਗੀ ਤੇ ਖਰਾਬ ਕੀਤੀ ਕੀਤੀ ਉਹਨਾਂ ਦੀ ਵੀ ਕਰਨ ਡੇ ਆ।
ਹੁਣ ਸਰਕਾਰ ਨੂੰ ਕੀ ਮੰਗ ਕਰਦੇ ਤੁਸੀਂ?
ਸਰਕਾਰ ਨੂੰ ਇਹੋ ਹੀ ਆ ਵੀ ਮਤਲਬ ਇਹਨਾਂ ਨੂੰ ਕੰਟਰੋਲ ਕੀਤਾ ਜਾਵੇ। ਇਹਨਾਂ ਨੇ ਪੂਰਾ ਅੱਡਾ ਬਣਾਇਆ ਜੋ ਹਰ ਟਾਈਮ ਚਾਲੀ ਪੰਜਾਹ ਇੱਥੇ ਇਕੱਠੇ ਹੁੰਦੇ ਆ।
ਬਿਲਕੁਲ ਬਿਲਕੁਲ, ਮੈਂ ਵੀ ਦੁਪਹਿਰੇ ਵੇਖ।
ਕੋਈ ਉਹਨਾਂ ਨੂੰ ਆਪਣੇ ਘਰ ਨਾਲ ਨਹੀਂ ਮਤਲਬ, ਸਾਡੀ ਮਾਂ ਭੈ ਮਾਂ ਜਾਣ ਦੀ ਹੋਊ ਜਾਂ ਸਾਡੀ ਘਰ ਦੀ ਜਾਣ ਦੀ ਹੋਊਗੀ, ਉਹਨਾਂ ਇਹਨਾਂ ਗੱਲਾਂ ਨੂੰ ਮਤਲਬ ਹੀ ਕੋਈ ਨਹੀਂ ਜਿਹੜਾ ਨਸ਼ਾ ਕਰਨ ਡਿਆ।
ਮਰ ਵੀ ਗਏ ਆ ਫੜ ਕੇ ਮਰ ਵੀ ਗਏ ਇਤਨਾ ਹੀ ਉਹ ਟੀਕੇ ਘਰ ਥੋੜਾ ਵੀ ਮਾੜਾ ਆਇਆ ਵਿਚਾਰੇ ਨੂੰ, ਦੂਜੇ ਨੂੰ ਲੈ ਆਉਣਾ।
ਸਾਡੇ ਆਪਣੇ ਬੱਚੇ ਵਿੱਚ ਖੁਦ ਆ।
ਅੱਜ ਸਵੇਰ ਦਾ ਹੀ ਇਹ ਪ੍ਰੋਸੈਸ ਚੱਲਣ ਡਿਆ। ਐਕਚੁਅਲੀ ਪਬਲਿਕ ਵਿੱਚ ਕਾਫੀ ਇਸ ਚੀਜ਼ ਦਾ ਰੋਹ ਸੀਗਾ। ਇੱਥੇ ਗਰਾਊਂਡ ਦੇ ਸਾਈਡ, ਮੜੀਆਂ ਵਾਲੀ ਸਾਈਡ 'ਤੇ ਅਤੇ ਕਾਫੀ ਮਤਲਬ ਜਿਹੜੇ ਨਸ਼ੇੜੀ ਵਗੈਰਾ ਬੈਠਦੇ ਸੀਗੇ ਰੇਲਵੇ ਲਾਈਨ 'ਤੇ ਵੀ। ਇਹਨਾਂ 'ਤੇ ਅੱਜ ਅਸੀਂ ਆਪਣੀ ਪੂਰੀ ਟੀਮ ਨੂੰ ਨਾਲ ਲੈ ਕੇ ਆਪਰੇਸ਼ਨ ਕੀਤਾ। ਕਾਫੀ ਜਿਹੜੇ ਇਹਦੇ ਬੰਦੇ ਆਪਾਂ ਲਿਆਂਦੇ ਸੀਗੇ। ਇਹ ਕੀ ਕਰਦੇ ਨੇ ਕਿ ਟੀਕੇ ਦੀ ਇੱਥੋਂ ਗੋਲੀ ਲੈ ਕੇ ਅਤੇ ਉਹਦਾ ਟੀਕਾ ਲੈਣ ਲਾਉਂਦੇ ਆ ਆਪਣੇ ਹੋਸਪਿਟਲ ਵਾਲੀ ਗੋਲੀ ਦਾ, ਔਰ ਉਹਦੇ ਨਾਲ ਕੀ ਹੈ ਕਿ ਆਮ ਜਨਤਾ ਦੇ ਵਿੱਚ ਇਸ ਚੀਜ਼ ਦੀ ਦਹਿਸ਼ਤ ਆ। ਔਰ ਜਿਹੜੇ ਨਸ਼ੇੜੀ ਨੇ ਇਹ ਕਾਫੀ ਤਾਦਾਦ 'ਚ ਆਪਣੇ ਏਰੀਏ ਦੇ ਤਾਂ ਕੁਛ ਘੱਟ ਨੇ, ਆਪ ਦੂਜੇ ਏਰੀਏ ਦੇ ਜਿਹੜੇ ਨਸ਼ੇੜੀ ਸੀਗੇ ਉਹ ਵੀ ਲਿਆ ਕੇ ਇੱਥੇ ਉਹਨਾਂ ਨੂੰ ਅੱਜ ਪੁੱਛਗਿੱਛ ਕੀਤੀ ਗਈ ਆ। ਸਵੇਰੇ ਵੀ ਜਦੋਂ ਮੈਡਮ ਨੇ ਗੋਲੀ ਦਿੱਤੀ ਸੀ, ਅਸੀਂ ਉੱਥੇ ਟੀਮ ਆਪਣੀ ਲੈ ਕੇ ਗਏ ਸੀ ਅਤੇ ਹੋਸਪਿਟਲ ਦੇ ਵਿੱਚ ਵੀ ਆਪਾਂ ਉਹਨਾਂ ਨੂੰ ਅਵੇਅਰ ਕੀਤਾ ਕਿ ਇਹਨਾਂ ਨੂੰ ਗੋਲੀ ਇੱਦਾਂ ਨਹੀਂ ਦੇਣੀ ਔਰ ਜਿਹੜੀ ਵੀ ਇਹ ਇੱਥੇ ਖਾ ਕੇ ਫੇਰ ਹੀ ਜਾਣ, ਕਿਉਂਕਿ ਇਹਨੂੰ ਮਿਸਯੂਜ ਕਰਦੇ ਨੇ। ਉਹਦੇ ਨਾਲ ਇਹ ਆ ਕਿ ਆਮ ਸਮਾਜ ਦੇ ਵਿੱਚ ਵੀ ਜਿਹੜੇ ਇਹੋ ਜਿਹੇ ਅਨਸਰ ਵਾ, ਉਹਨਾਂ ਦਾ ਮਾੜਾ ਅਸਰ ਜਾਂਦਾ ਆ।
ਸਰ, ਕਿੰਨੇ ਕੁ ਬੰਦੇ ਅੱਜ ਤੁਹਾਡੇ ਵੱਲੋਂ ਅਰੈਸਟ ਕੀਤੇ ਗਏ?
ਇਹਦੇ ਵਿੱਚ ਜਿਹੜੇ ਤਾਂ ਇਨੋਸੈਂਟ ਸੀਗੇ ਉਹਨਾਂ ਨੂੰ ਆਪਾਂ ਪੁੱਛਗਿੱਛ ਕਰਕੇ ਛੱਡ ਛੱਡ ਦਿੱਤਾ ਆ। ਜਿਹੜੇ ਕੋਈ ਤਿੰਨ ਚਾਰ ਚਾਰ ਕੁ ਬੰਦੇ ਜਿਹੜੇ ਆ ਉਹ ਸਾਡੇ ਕੋਲ ਉਹਨਾਂ ਦੀ ਤਫਤੀਸ਼ ਚੱਲਣ ਡਈ ਆ, ਜੋ ਵੀ ਬਣਦੀ ਕਾਰਵਾਈ ਉਹ ਕਰਾਂਗੇ।
ਇਹ ਨੇੜੇ ਨੇੜੇ ਕੁਝ ਪਿੰਡਾਂ ਦੇ ਆ, ਕੁਝ ਲੋਕਲ ਆ, ਜਿਹੜੇ ਤੇ ਨਸ਼ਾ ਕਰਦੇ, ਜਿਨ੍ਹਾਂ ਦੇ ਕੋਈ ਮੂਵੀ ਵਗੈਰਾ ਜਾਂ ਕੋਈ ਸਾਡੇ ਕੋਲ ਸਾਹਮਣੇ ਆਈ ਆ ਪਬਲਿਕ ਦੀ ਪੁੱਛਗਿੱਛ 'ਤੇ, ਉਹਨਾਂ 'ਤੇ ਤਾਂ ਕਾਰਵਾਈ ਹੋਊਗੀ। ਜਿਹੜੇ ਬੰਦੇ ਨਿਹੱਕ ਹੋਣਗੇ, ਉਹ ਵੀ ਪੁੱਛਗਿੱਛ ਤੋਂ ਬਾਅਦ, ਤਫਤੀਸ਼ ਤੋਂ ਬਾਅਦ ਜਿਹੜਾ ਉਹਨਾਂ ਨੂੰ ਰਿਲੀਜ਼ ਕਰ ਦਿੱਤਾ ਜਾਊ।
ਸਰ, ਨਸ਼ੇ ਨੁਸ਼ੇ ਦੇ ਕੋਈ?
ਅਜੇ ਤੱਕ ਤੇ ਕੋਈ ਇਹੋ ਜਿਹੀ ਕੈਮਿਸਟ ਵਾਲੀ ਤਾਂ ਕੋਈ ਗੱਲਬਾਤ ਸਾਹਮਣੇ ਆਈ ਨਹੀਂ, ਫਿਰ ਵੀ ਸ਼ਾਰਟ ਪੀਰੀਅਡ ਆ, ਉਹਨਾਂ 'ਤੇ ਵੀ ਆਪਾਂ ਪੂਰਾ ਸ਼ਿਕੰਜਾ ਕੱਸਾਂਗੇ।
ਸਰ ਜੇ
ਹਾਂਜੀ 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 ਇਹ ਗੱਲ ਸਾਹਮਣੇ ਆਈ ਆ। ਰਾਤੀ ਇੱਕ ਮੂਵੀ ਵੀ ਵਾਇਰਲ ਹੋਈ ਸੀਗੀ, ਉਹਦੇ ਤੋਂ ਵੀ ਆਪਾਂ ਅਵੇਅਰ ਹੋਏ ਹਾਂ ਔਰ ਮੈਂ ਦੋ ਦਿਨ ਤੋਂ ਹੀ ਇਹ ਚਾਰਜ ਲਿਆ ਆ ਵੇਰਕੇ ਥਾਣੇ ਦਾ। ਅਗਲੇ ਪੰਜ ਸੱਤ ਦਿਨਾਂ ਦੇ ਵਿੱਚ ਬਿਲਕੁਲ ਸਫਾਈ ਕਰ ਦਿੱਤੀ ਜਾਊ।
ਸਰ, ਬਾਕੀਆਂ ਨੂੰ ਮੈਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਅਹ, ਵੇਖਦੇ ਪਏ ਵੀਡੀਓ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮਾੜੇ ਅਨਸਰਾਂ ਨੂੰ ਚਾਹੀਦਾ ਹੈ ਕਿ ਜੇ ਮੇਰੇ ਇਲਾਕੇ ਦੇ ਵਿੱਚ ਕੋਈ ਇਹੋ ਜਿਹੀ ਹਰਕਤ ਹੋਈ ਤਾਂ ਬਰਦਾਸ਼ਤ ਨਹੀਂ ਕੀਤੀ ਜਾਊਗੀ, ਉਹਦੀ ਕਾਰਵਾਈ ਕਰਕੇ ਉਹਨੂੰ ਜੇਲ੍ਹ ਭੇਜਿਆ ਜਾਊਗਾ ਔਰ ਅੱਗੇ ਜਿਹੜੇ ਆ ਇਹ ਸੁਚੇਤ ਰਹਿਣ ਔਰ ਆਪਣੇ ਆਪ ਨੂੰ ਚੰਗੇ ਨਾਗਰਿਕ ਬਣਾ ਕੇ ਔਰ ਚੰਗੀ ਜਿਹੜੀ ਜੀਵਨ ਜਿਉਣ ਔਰ ਦੂਜਿਆਂ ਨੂੰ ਵੀ ਇਹ ਸੇਧ ਮਿਲ ਸਕੇ।
ਸਰ ਇਹਨਾਂ
ਜਿਹੜੀ ਵੀ ਚੀਜ਼ ਸਾਹਮਣੇ ਆਊਗੀ, ਉਹ ਜਿਹੜੀ ਉਹ ਇਹ ਸਾਡੀ ਪਾਰਟ ਆਫ ਇਨਵੈਸਟੀਗੇਸ਼ਨ ਆ, ਉਹ ਸਾਹਮਣੇ ਲਿਆ ਦਿੱਤੀ ਜਾਊ।